ਜਿਹੜਾ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਕੀਤਾ, ਉਹ ਖਾਲਿਸਤਾਨ ਦਾ ਬਹਾਨਾ ਬਣਾ ਕੇ ਕੀਤਾ। ਤੇ ਜੇ ਸੱਚਮੁੱਚ ਉਸ ਵੇਲੇ ਕੌਮਾਂਤਰੀ ਪੱਧਰ ਦੇ ਉੱਤੇ ਖਾਲਿਸਤਾਨ ਦੀ ਤਿਆਰੀ ਹੁੰਦੀ ਜਾਂ ਇਸ ਤਰੀਕੇ ਦੀ ਹੁੰਦੀ ਹੈ ਗੱਲ, ਫਿਰ ਤਾਂ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਹੋਇਆ ਜਿਹੜਾ ਜੂਨ 1984 ਦੇ ਵਿੱਚ, ਫਿਰ ਤਾਂ ਉਸ ਤੋਂ ਜ਼ਿਆਦਾ ਢੁਕਵਾਂ ਮਾਹੌਲ ਖਾਲਿਸਤਾਨ ਦੇ ਐਲਾਨ ਦਾ ਹੋ ਹੀ ਨਹੀਂ ਸੀ ਸਕਦਾ। ਤੇ ਉਸ ਤੋਂ ਬਾਅਦ ਤਾਂ 20-25 ਦਾ ਕੀ, ਕੁੱਲ ਦੁਨੀਆ ਦੇ ਸਾਰੇ ਮੁਲਕਾਂ ਨੇ, 196 ਦੇ 196 ਮੁਲਕ ਨੇ ਜਿਹੜੇ, ਉਹਨਾਂ ਨੇ ਖਾਲਿਸਤਾਨ ਨੂੰ ਮਾਨਤਾ ਦੇ ਦੇਣੀ ਸੀ, ਦੇਣੀ ਚਾਹੀਦੀ ਸੀ। ਪਰ ਇਹ ਸਿਰਫ ਉਸ ਵੇਲੇ ਇੱਕ ਬਹਾਨਾ ਸੀ। ਹੁਣ ਉਹ ਬਹਾਨਾ ਭਾਰਤੀ ਤੰਤਰ ਵੱਲੋਂ ਜੋ ਉਸ ਵੇਲੇ ਬਣਾਇਆ ਗਿਆ ਸੀ, ਉਹ ਬਹਾਨਾ ਹੁਣ ਇਸ ਵੇਲੇ 2025 ਦੇ ਵਿੱਚ ਸੱਚ ਹੋਣ ਜਾ ਰਿਹਾ। ਤੇ ਇਹਦੇ 'ਚ ਅਸੀਂ ਦੇਖਦੇ ਹਾਂ ਵੀ ਇਹਦੇ 'ਚ ਫਾਇਦਾ ਕਿਸ ਨੂੰ ਹੈ? ਇੰਡੀਆ ਤਾਂ ਟੁੱਟ ਰਿਹਾ, ਇੰਡੀਆ ਨੂੰ ਤਾਂ ਫਾਇਦਾ ਨਹੀਂ ਖਾਲਿਸਤਾਨ ਖਾਲਿਸਤਾਨ ਦਾ ਰੌਲਾ ਪਾ ਕੇ, ਪਰ ਇਹਦੇ 'ਚ ਚੀਨ ਅਤੇ ਰੂਸ ਨੂੰ ਫਾਇਦਾ ਹੁੰਦਾ ਦਿਖਾਈ ਦਿੰਦਾ। ਇਸ ਦੇ ਵਿੱਚ ਚੀਨ ਨੂੰ ਵੀ ਫਾਇਦਾ ਇਸ ਦਾ, ਕਿਉਂਕਿ ਇੱਕ ਉਸ ਖਿੱਤੇ ਦੇ ਵਿੱਚ ਇੱਕ ਤਕੜਾ ਜਿਹੜਾ ਮੁਲਕ ਹੈ, ਉਹ ਹੋਂਦ ਦੇ ਵਿੱਚ ਆਂਦਾ, ਜਿਹੜਾ ਮੌਕਾ ਪ੍ਰਸਤ ਨਹੀਂ ਹੋਏਗਾ ਭਾਰਤ ਵਾਂਗੂ, ਘੱਟੋ ਘੱਟ ਜਿਹੜਾ ਘੱਟੋ ਘੱਟ ਸਾਰਥਕ ਉਸ ਖਿੱਤੇ ਦੇ ਵਿੱਚ ਅਤੇ ਉਸ ਖਿੱਤੇ ਦੀ ਜਿਹੜੀ ਜੀਓ ਪੋਲਿਟਿਕਸ ਹੈ, ਉਸ ਨੂੰ ਆਪਣੀ ਸਮਰੱਥਾ ਦੇ ਨਾਲ ਮਜ਼ਬੂਤ ਕਰਨ ਦੇ ਕਾਬਿਲ ਹੈ। ਹੁਣ ਰੂਸ ਜਿਹੜਾ ਹੈ, ਇਸ ਵੇਲੇ ਕੌਮਾਂਤਰੀ ਪੱਧਰ ਦੇ ਉੱਤੇ ਅਸੀਂ ਦੇਖਦੇ ਹਾਂ, ਡਿਵੈਲਪਮੈਂਟ ਦੇ ਪੱਖੋਂ ਖੜੋਤ ਦੇ ਵਿੱਚ ਆਇਆ ਹੋਇਆ, ਬਲਕਿ ਉਸ ਦੀ ਜਿਹੜੀ ਜੀਡੀਪੀ ਆ ਥੱਲੇ ਜਾ ਰਹੀ ਹੈ। ਇਕਨੋਮਿਕਲੀ ਉਸ ਨੂੰ ਯੂਕਰੇਨ ਦੇ ਨਾਲ ਜਿਹੜੀ ਜੰਗ ਲੱਗੀ ਹੋਈ ਹੈ, ਉਸ ਦੇ ਵਿੱਚ ਕਾਫੀ ਨੁਕਸਾਨ ਹੋ ਰਿਹਾ। ਤੇਲ, ਇੱਕ ਜਿਹੜਾ ਗੈਸ ਹੈ, ਗੈਸ ਅਤੇ ਪੈਟਰੋਲੀਅਮ ਪਦਾਰਥ ਨੇ ਰਸ਼ੀਆ ਦੇ, ਉਹ ਵੀ ਵਿਕਣੋਂ ਅਮਰੀਕਾ ਨੇ, ਯੂਨਾਈਟਿਡ ਨੇਸ਼ਨ ਨੇ, ਯੂਰਪੀ ਯੂਨੀਅਨ ਨੇ ਸੈਂਕਸ਼ਨਸ ਲਾ ਕੇ ਉਸ ਨੂੰ ਵੀ ਇੱਕ ਹੱਦ ਤੱਕ ਰੋਕਿਆ ਹੋਇਆ। ਸੋ ਇਸ ਦੇ ਵਿੱਚ ਜੇ ਭਾਰਤ ਰੂਸ ਕੋਲੋਂ ਪੈਟਰੋਲੀਅਮ ਪਦਾਰਥ ਅਤੇ ਗੈਸ ਖਰੀਦਦਾ, ਤਾਂ ਰੂਸ ਕਿਸੇ ਹੱਦ ਤੱਕ ਬਚ ਸਕਦਾ, ਤਾਂ ਰੂਸ ਨੂੰ ਥੋੜ੍ਹੇ ਸਮੇਂ ਲਈ ਆਕਸੀਜਨ ਮਿਲ ਸਕਦੀ ਹੈ। ਤੇ ਭਾਰਤ ਅਜਿਹਾ ਤਾਂ ਕਰੇਗਾ ਜੇਕਰ ਜਿਹੜੀ ਖਾਲਿਸਤਾਨ ਦੀ ਇੱਕ ਸਮੱਸਿਆ ਉਹ ਬਰਾਬਰ ਭਾਰਤ ਦੇ ਲਈ ਇੱਕ ਹਊਆ ਬਣ ਕੇ ਕੰਮ ਕਰੇ।